ਦੋਸਤੋ ਸਤਿ ਸ਼੍ਰੀ ਅਕਾਲ। ਇੱਕ ਜਿਹੜਾ ਮਸਲਾ ਹੋਰ ਬਣਦਾ ਜਾ ਰਿਹਾ, ਜਿਹਦੇ ਤੇ ਗੱਲ ਕਰਨੀ ਜਿਹੜੀ ਆ ਬਹੁਤ ਜ਼ਰੂਰੀ ਆ, ਕਿਉਂਕਿ ਉਹਦੇ ਤੇ ਵੀ ਆਪਾਂ ਲਗਾਤਾਰ ਹੀ ਗੱਲ ਕੀਤੀ ਹੈ ਨਾ ਚੋਣਾਂ ਦੇ ਦਰਮਿਆਨ, ਜਿਹੜਾ ਹੈਗਾ ਕਿਸਾਨ ਜਿਹੜੇ ਵਿਰੋਧ ਕਰ ਰਹੇ ਨੇ ਭਾਜਪਾ ਦਾ, ਤੇ ਉਹ ਜਿਹੜਾ ਭਾਜਪਾ ਦਾ ਵਿਰੋਧ ਕਰ ਰਹੇ ਨੇ ਉਹਨੂੰ ਲੈ ਕੇ ਵੱਖ-ਵੱਖ ਗੱਲਾਂ ਜਿਹੜੀਆਂ ਭਾਜਪਾ ਦੇ ਆਗੂਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤੇ ਹੁਣ ਜਿਸ ਲੈਵਲ ਦਾ ਇਹਨਾਂ ਨੇ ਜਿਹੜਾ ਰੁਖ ਇਖਤਿਆਰ ਕੀਤਾ, ਪਹਿਲਾਂ hans raj hans ਸਾਹਿਬ ਵੱਲੋਂ ਕੀਤਾ ਜਾਂਦਾ, ravneet ਬਿੱਟੂ ਸਾਹਿਬ ਸਿਰੇ ਲਾ ਦਿੰਦੇ ਨੇ, ਤੇ ਉਹਨਾਂ ਨੇ ਤਾਂ ਖੈਰ ਕਮਾਲ ਹੀ ਕਰਤੀ ਆ। ਉਹ ਤਾਂ ਕਹਿੰਦੇ ਵੀ ਜਿਹਨੇ ਭਾਜਪਾ ਨੂੰ ਵੋਟ ਨਾ ਪਾਈ ਉਹ ਗੱਦਾਰ ਹੋਵੇਗਾ, ਜਿਹੜਾ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਂ ਇਹਨਾਂ ਕਰਤਾਰਪੁਰ ਸਾਹਿਬ ਦਾ ਗੱਦਾਰ ਹੋਵੇਗਾ ਜੀ ਜਿਹੜਾ ਭਾਜਪਾ ਨੂੰ ਵੋਟ ਨਾ ਪਾਵੇ। ਤੇ ਉਧਰੋਂ ਇਹਨਾਂ ਦੇ ਮੰਨਾ ਸਾਹਿਬ ਨੇ ਜਿਹੜੇ ਖਡੂਰ ਸਾਹਿਬ ਤੋਂ, ਉਹਨਾਂ ਨੇ ਕਿਹਾ ਜੀ ਮੈਂ ਇਹਨਾਂ ਬੇਤੁਕੇ ਸਵਾਲਾਂ ਦਾ ਜਵਾਬ ਨਹੀਂ ਦਿੰਦਾ। ਇਹ ਜਾਖੜ ਸਾਹਿਬ ਨੇ ਵੀ ਇਸੇ ਤਰੀਕੇ ਦੀ ਗੱਲ ਕਰਤੀ। ਇਹ ਪੰਜਾਬ ਦੇ ਵਿੱਚ ਕਿਤੇ ਜਿਹੜਾ ਉਹ ਕਿਸਾਨਾਂ ਦਾ ਜਾਂ ਜਿਹੜਾ ਮਜ਼ਦੂਰਾਂ ਦਾ ਜਾਂ ਜਿਹੜਾ ਇੱਕ ਜੱਟ ਵਰਸਸ ਦਲਿਤ, ਕਿਤੇ ਉਧਰ ਨੂੰ ਬਣਾਉਣ ਦੀ ਤਿਆਰੀ ਤਾਂ ਨਹੀਂ ਹੋ ਰਹੀ? ਇਹ ਧਰੁਵੀਕਰਨ ਦੇ ਮਸਲੇ ਦੇ ਵਿੱਚ ਤਾਂ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ। ਜਿਸ ਤਰੀਕੇ ਦੇ ਬਿਆਨ ਪੂਰੀ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਅਸੀਂ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਦੇਖੇ ਨੇ, ਤੇ ਉਹ ਉਹਨੂੰ ਲੈ ਕੇ ਕੀ ਪੰਜਾਬ ਦੇ ਵਿੱਚ ਵੀ ਇਸੇ ਤਰੀਕੇ ਦੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੁਣ ਇਹਨਾਂ ਨੂੰ ਉਹ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਸਖਤ ਹੋ ਕੇ ਟੱਕਰੀਏ? hans raj hans ਸਾਹਿਬ ਤਾਂ ਚਲੋ ਉਹ ਕਰਦੇ ਹੀ ਹੁੰਦੇ ਨੇ, ਬਾਅਦ ਵਿੱਚ ਮਾਫੀ ਵੀ ਮੰਗ ਆਏ ਹੋ ਕਿ ਨਹੀਂ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ, ਮੈਂ ਤਾਂ ਗੁੱਸੇ ਦੇ ਵਿੱਚ ਆ ਗਿਆ ਸੀ ਜਾਂ ਜੋ ਵੀ। ਸੋ ਇਹ ਇਹ ਤੇ ਗੱਲ ਹੋਣੀ ਬਹੁਤ ਜਿਹੜੀ ਜ਼ਰੂਰੀ ਹੈ, ਕਿਉਂਕਿ ਆਪਾਂ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ ਇਹਦੇ ਤੇ ਲਗਾਤਾਰ ਤੁਹਾਡੇ ਨਾਲ ਖਾਸ ਕਰਕੇ ਜਿਹੜਾ BJP ਦਾ ਵਿਰੋਧ ਕੀਤਾ ਜਾ ਰਿਹਾ ਉਹਦੇ ਤੇ ਗੱਲ ਕੀਤੀ ਹੈ, ਤਾਂ ਆਪਾਂ ਖੁਦ ਇਹ ਗੱਲ ਕਹੀ ਆ ਕਿ ਐਜ਼ ਆ ਜਿਹੜਾ ਡੈਮੋਕ੍ਰੈਟਿਕ ਕੰਟਰੀ, ਜਦੋਂ ਅਸੀਂ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਹਰੇਕ ਜਮਾਤ ਨੂੰ ਆਪਣਾ ਜਿਹੜਾ ਚੋਣ ਪ੍ਰਚਾਰ ਕਰਨ ਦਾ ਹੱਕ ਆ, ਤੇ ਜਿਹੜਾ ਬਾਕੀ ਜਮਾਤਾਂ ਵਾਂਗੂ BJP ਦੇ ਕੋਲ ਵੀ ਇਹ ਹੱਕ ਹੋਣਾ ਚਾਹੀਦਾ ਤੇ ਉਹਨਾਂ ਨੂੰ ਪੰਜਾਬ ਦੇ ਅੰਦਰ ਜਿਹੜਾ ਚੋਣ ਪ੍ਰਚਾਰ ਕਰਨ ਦੇਣੀ ਚਾਹੀਦੀ ਆ। ਪਰ ਜਿਹੜੇ ਕਿਸਾਨਾਂ ਉਹਨਾਂ ਦਾ ਕਿਸਾਨਾਂ ਦਾ ਆਪਣਾ ਨੈਰੇਟਿਵ ਵੀ ਆ, ਚਲੋ ਜਾਂ ਉਹਨਾਂ ਦਾ ਆਪਣਾ ਇੱਕ ਆਰਗੂਮੈਂਟ ਵੀ ਆ, ਪਰ ਇਹ ਜ਼ਰੂਰ ਹੈ ਕਿ ਉਹਨਾਂ ਦੇ ਵੱਲੋਂ ਵੀ ਹੁਣ ਤਾਂ ਬਹੁਤਿਆਂ ਵੱਲੋਂ ਕਿਹਾ ਜਾ ਰਿਹਾ ਕਿ ਠੀਕ ਹੈ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦੇ ਦਿਓ, ਤੇ ਪਰ ਹੁਣ ਜੇਕਰ ਮੰਨਾ ਸਾਹਿਬ ਵਰਗੇ ਲੋਕ ਕਹਿਣਗੇ ਕਿ ਅਸੀਂ ਅਸੀਂ ਇਹਨਾਂ ਬੇਤੁਕੇ ਸਵਾਲਾਂ ਦੇ ਜਵਾਬ ਨਹੀਂ ਦੇਣੇ, ਤਾਂ ਫਿਰ ਉੱਥੇ ਕੀਤਾ ਵੀ ਕੀ ਜਾ ਸਕਦਾ? ਜਾਂ ਜਿਹੜਾ ਇਹ ਕਿੱਧਰ ਨੂੰ ਜਿਹੜੀ ਸਭ ਕਾਸੇ ਨੂੰ ਲਿਜਾਣ ਦੀ ਗੱਲ ਕੀਤੀ ਜਾ ਰਹੀ ਹੈ, ਜਾਂ ਜਿਹੜੇ ਕਈ ਲੋਕ ਕਿਸਾਨਾਂ ਦੇ ਉੱਤੇ ਇਲਜ਼ਾਮ ਲਗਾਉਣ ਲੱਗ ਪੈਂਦੇ ਨੇ ਜੀ ਇਹ ਪੰਜਾਬ ਦਾ ਅਰਥਚਾਰਾ ਤਬਾਹ ਕਰ ਰਹੇ ਨੇ ਤਾਂ ਜਾਂ ਜੀ ਇਹਨਾਂ ਨੇ ਸੜਕਾਂ ਰੋਕੀਆਂ ਹੋਈਆਂ। ਵੈਸੇ ਪੁੱਛਣ ਵਾਲੀ ਗੱਲ ਹੈ ਜੀ ਕਿ ਸੜਕਾਂ ਕਿਸਾਨਾਂ ਨੇ ਰੋਕੀਆਂ ਹੋਈਆਂ? ਜਿਹੜੇ ਏਡੇ ਏਡੇ ਜਿਹੜੇ ਕਿੱਲ ਲਾਏ ਨੇ ਜਾਂ ਜਿਹੜੇ ਰਾਹ ਦੇ ਵਿੱਚ ਸਾਰੇ ਕੰਧ ਬਣਾਤੀ, ਉਹ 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 ਜਿਹੜੀ ਕਿਸਾਨਾਂ ਨੇ ਬਣਾਈ ਗੱਲ ਨਜ਼ਰ ਆ ਰਹੀ ਆਪਾਂ ਨੂੰ। ਤੁਹਾਨੂੰ ਪਤਾ ਕਿ ਹਰਿਆਣੇ ਤੋਂ ਗਾਂਹ ਨਹੀਂ ਟੱਪਣ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਹੁਣ ਰੇਲ ਰੋਕੋ ਵਾਲਾ ਜਿਹੜਾ ਸੀਗਾ ਉਹਨੂੰ ਵੀ ਚਲੋ ਉਹਨਾਂ ਨੇ ਸਸਪੈਂਡ ਕਰ ਦਿੱਤਾ ਕਿਸਾਨਾਂ ਨੇ, ਤੇ ਉਹਨਾਂ ਨੇ ਕਿਹਾ ਕਿ ਅਸੀਂ BJP ਦੇ ਜਿਹੜੇ ਲੀਡਰ ਹੈ ਉਹਨਾਂ ਦੇ ਘਰਾਂ ਨੂੰ ਘੇਰਾਂਗੇ। ਸੋ ਇਹ ਇਹਨੂੰ ਲੈ ਕੇ ਜਿਹੜਾ ਇੱਕ ਇਹ ਨੈਰੇਟਿਵ ਰਚਿਆ ਜਾਂਦਾ ਕਿ ਜੀ ਕਿਸਾਨ ਹੀ ਜਿਹੜਾ ਲਗਾਤਾਰ ਇਹ ਪ੍ਰੋਟੈਸਟ ਕਰ ਰਹੇ ਨੇ ਤਾਂ ਬਾਕੀਆਂ ਨੂੰ ਕਿਉਂ ਨਹੀਂ ਪ੍ਰੋਬਲਮ, ਇਹ ਕਿਉਂ ਪ੍ਰੋਟੈਸਟ ਬਾਰ-ਬਾਰ ਕਰਦੇ ਨੇ? ਤੇ ਜਦੋਂ ਜਿਹੜਾ ਆਜ਼ਾਦੀ ਦੀ ਗੱਲ ਆਉਂਦੀ ਆ, ਉਦੋਂ ਤਾਂ ਕੋਈ ਨਹੀਂ ਇਹ ਗੱਲ ਕਹਿੰਦਾ ਕਿ ਬਾਕੀ ਐਡਾ ਸਾਰਾ ਮੁਲਕ ਵੀ ਤਾਂ ਪਿਆ ਹੀ ਸੀ, ਤੁਹਾਨੂੰ ਨੱਬੇ ਤੋਂ ਜ਼ਿਆਦਾ ਲੋਕਾਂ ਨੂੰ ਕੀ ਪ੍ਰੋਬਲਮ ਪੈ ਗਈ ਸੀ, ਤੁਸੀਂ ਜਾ ਕੇ ਫਾਂਸੀਆਂ ਤੇ ਚੜ੍ਹ ਗਏ। ਉਦੋਂ ਨਹੀਂ ਇੱਦਾਂ ਦੀ ਕੋਈ ਵੀ ਗੱਲ ਹੁੰਦੀ। ਇਹਦੇ ਤੇ ਥੋੜ੍ਹੀ ਜਿਹੀ ਹੋਰ ਗੱਲ ਕਰਦੇ ਹਾਂ, ਨਾਲ ਦੀ ਨਾਲ ਜਿਹੜੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਵਾਲੀ ਆਪਾਂ ਗੱਲ ਕੀਤੀ ਆ ਉਹਦੇ ਤੇ ਗੱਲ ਕਰਦੇ ਹਾਂ, VOTING percent ਤੇ ਵੀ ਗੱਲ ਕਰਦੇ ਹਾਂ। ਸੋ ਇੱਕ ਤਾਂ ਪਹਿਲਾਂ ਬੇਨਤੀ ਹੈ ਜੀ, ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ ਤੁਸੀਂ ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਸੋ ਇੱਕ ਤਾਂ ਜੀ ਜਿਹੜੀ ਅੰਤਰਰਾਸ਼ਟਰੀ ਤੌਰ ਤੇ ਜੇਕਰ ਆਪਾਂ ਦੇਖੀਏ ਤਾਂ ਇੱਕ ਬਹੁਤ ਵੱਡੀ ਜਿਹੜੀ ਘਟਨਾ ਵਾਪਰੀ ਆ, ਜਿਹੜੇ ਰਈਸੀ ਸਾਹਿਬ ਆ ਈਰਾਨ ਦੇ ਜਿਹੜੇ ਪ੍ਰੈਜ਼ੀਡੈਂਟ ਸੀਗੇ, ਉਹਨਾਂ ਦੀ ਮੌਤ ਹੋ ਗਈ ਆ। ਇੱਕ helicopter ਦਾ ਹਾਦਸਾ ਹੁੰਦਾ ਜਿਹਦੇ ਵਿੱਚ ਇਹ ਇਬਰਾਹਿਮ ਰਈਸੀ ਆ ਜਿਹੜੇ, ਉਹਨਾਂ ਦੀ ਤੇ ਉਹਨਾਂ ਦੇ ਨਾਲ ਹੀ ਜਿਹੜੇ ਈਰਾਨ ਦੇ ਫੋਰਨ ਮਿਨਿਸਟਰ ਸੀਗੇ, ਉਹਨਾਂ ਦੀ ਮੌਤ ਹੋ ਜਾਂਦੀ ਆ। ਇਹ ਹਾਲਾਂਕਿ ਉਹਨਾਂ ਦੇ ਕਾਫੀ ਕਹਿ ਲਓ ਕਿ ਦੁਸ਼ਮਣ ਨੇ, ਈਰਾਨ ਨੇ ਹੂਥੀਜ਼ ਨੂੰ ਵੀ ਈਰਾਨ ਸਪੋਰਟ ਕਰਦਾ, ਹਮਾਸ ਨੂੰ ਵੀ ਕਰਦਾ ਸਪੋਰਟ, ਇਹਦੇ ਨਾਲ ਨਾਲ ਜਿਹੜਾ ਈਰਾਨ ਆ ਉਹ ਜਿਹੜੇ ਹੈਜ਼ਬੁੱਲਾ ਆ ਉਹਨਾਂ ਨੂੰ ਵੀ ਸਪੋਰਟ ਕਰਦਾ। ਈਰਾਨ ਦੇ ਵੱਲੋਂ ਬਹੁਤ ਸਾਰੇ ਜਿਹੜੇ ਆ ਇਹ ਡਰੋਨਸ ਵਗੈਰਾ ਉਹ ਰਸ਼ੀਆ ਨੂੰ ਦਿੱਤੇ ਜਾਂਦੇ ਆ ਯੂਕਰੇਨ ਦੀ ਵਾਰ ਦੇ ਵਿੱਚ। ਇੱਕ ਬਲੌਕਸ ਬਣਦੇ ਹੋਏ ਸਾਨੂੰ ਸਪਸ਼ਟ ਤੌਰ ਤੇ ਦਿਖਾਈ ਦੇ ਰਹੇ ਨੇ। ਇੱਕ ਪਾਸੇ ਪੱਛਮੀ ਮੁਲਕ ਨੇ, ਯੂ ਐਸ ਏ ਆ, ਨੇਟੋ ਕੰਟਰੀਜ਼ ਨੇ, ਯੂ ਕੇ ਆ, ਬਾਕੀ ਹੋਰ ਯੂਰਪੀਅਨ ਯੂਨੀਅਨ ਕੰਟਰੀਜ਼ ਨੇ, ਯੂਕਰੇਨ ਉਹਨਾਂ ਦੇ ਨਾਲ ਆ ਕੇ ਖੜਨ ਦੀ ਟਰਾਈ ਕਰ ਰਿਹਾ। ਦੂਸਰੇ ਪਾਸੇ ਰਸ਼ੀਆ ਆ, ਚਾਈਨਾ ਆ ਤੇ ਉਹਨਾਂ ਦਾ ਸਾਥ ਦੇ ਰਿਹਾ ਇਹ ਜਿਹੜਾ ਈਰਾਨ, ਤੇ ਬਾਕੀ ਬਹੁਤ ਸਾਰੀਆਂ ਨਾਨ ਅਲਾਈਡ ਕੰਟਰੀ ਨੇ ਜਿਨ੍ਹਾਂ ਦੇ ਵਿੱਚ ਇੰਡੀਆ ਵੀ ਆ ਤੇ ਬਾਕੀ ਕੰਟਰੀਜ਼ ਆ ਜਿਹੜੀਆਂ ਖੁੱਲ੍ਹ ਕੇ ਕਿਸੇ ਪਾਸੇ ਦੀ ਨਾ ਤਾਂ ਮੁਖਾਲਫਤ ਕਰ ਰਹੇ ਨੇ, ਨਾ ਕਿਸੇ ਪਾਸੇ ਦੇ ਸਾਥ ਦੇ ਵਿੱਚ ਆ ਰਹੇ ਨੇ, ਪਰ ਇਹ ਦੋ ਦੋ ਬਲੋਕ ਤਾਂ ਹੈਗੇ ਨੇ। ਸੋ ਇਹਨਾਂ ਦੇ ਵਿੱਚੋਂ ਹੁਣ ਈਰਾਨ ਦੇ ਜਿਹੜੇ ਇਹ ਰਾਸ਼ਟਰਪਤੀ ਰਈਸੀ ਸਾਹਿਬ ਆ, ਇਹ ਕਾਫੀ ਹਾਰਡ ਲਾਈਨਰ ਮੰਨੇ ਜਾਂਦੇ ਸੀ, ਰਾਈਟ ਵਿੰਗਰ ਬਹੁਤ ਜ਼ਿਆਦਾ ਇਹ ਸੀਗੇ। ਤੇ ਦੂਸਰਾ ਇਹ ਵੀ ਸੀ ਕਿ ਇਹ ਮੰਨਿਆ ਜਾਂਦਾ ਕਿ ਜਿਹੜੇ ਆਇਤੋਲਾ ਖੋਮੀਨੀ ਆ, ਜਿਹੜਾ ਉੱਥੇ ਦਾ ਈਰਾਨ ਦਾ ਇੱਕ ਸਿਸਟਮ ਹੈ ਨਾ ਸੁਪਰੀਮ ਲੀਡਰ ਵਾਲਾ, ਕਿ ਉਹਨਾਂ ਨੂੰ ਰਿਪਲੇਸ ਕਰਨ ਦੇ ਲਈ ਇਹ ਕਾਫੀ ਜਿਹੜੇ ਆ ਇਹ ਕਲੋਜ਼ ਸੀਗੇ ਕਿ ਅਗਲੇ ਸੁਪਰੀਮ ਲੀਡਰ ਜਿਹੜੇ ਆ ਰਈਸੀ ਸਾਹਿਬ ਉਹ ਬਣ ਸਕਦੇ ਸੀ। ਸੋ ਖੈਰ ਇੱਕ ਤਾਂ ਹੁਣ ਉੱਥੇ ਇਹਦੇ ਤੋਂ ਬਾਅਦ ਇਹ ਇਹ ਵੀ ਕੀ ਹੁੰਦਾ, ਇੱਕ ਤਾਂ ਇਹ ਕਿਹਾ ਜਾ ਰਿਹਾ ਕਿ ਜਿਹੜਾ ਹੈਲੀਕਾਪਟਰ ਉਹਨਾਂ ਦਾ ਕਾਫੀ ਪੁਰਾਣਾ ਸੀਗਾ। ਹਾਲਾਂਕਿ ਮੈਂ ਹੁਣੇ ਹੀ ਦੇਖ ਰਿਹਾ ਸੀ ਕੁਝ ਮੀਡੀਆ ਰਿਪੋਰਟਾਂ ਕਿ ਉੱਥੇ ਦੀ ਜਿਹੜੀ ਮਿਲਟਰੀ ਆ ਉਹਨਾਂ ਨੇ ਇਹ ਜਿਹਦੀ ਇਹਦੀ ਆਪਣੀ ਜਾਂਚ ਵਗੈਰਾ ਉਹਦੀ ਸ਼ੁਰੂਆਤ ਕਰ ਦਿੱਤੀ ਆ, ਤੇ ਫੌਗ ਦੱਸਦੇ ਆ ਬਹੁਤ ਜ਼ਿਆਦਾ ਸੀ, ਤੇ ਇਹ ਇਹ ਜਿਹੜਾ helicopter ਆ ਪੁਰਾਣਾ, ਇਹਦੇ ਚੱਲਦਿਆਂ ਵੀ ਇਹ ਜਿਹੜਾ ਹਾਦਸਾ ਹੋਇਆ ਹੋ ਸਕਦਾ, ਕਿਉਂਕਿ ਬਹੁਤ ਸਾਰੀਆਂ ਪਾਬੰਦੀਆਂ ਦਾ ਸਾਹਮਣਾ ਆ ਈਰਾਨ ਨੂੰ, ਤੇ ਉਹਦੇ ਚੱਲਦਿਆਂ ਫਿਰ ਇੱਦਾਂ ਦੀਆਂ ਚੀਜ਼ਾਂ, ਕਿਉਂਕਿ helicopter ਵੈਸੇ ਅਮਰੀਕਾ ਤੋਂ ਹੈ ਤੇ ਦੱਸਦੇ ਆ ਕਿ ਕਾਫੀ ਜ਼ਿਆਦਾ ਪੁਰਾਣਾ ਹੋ ਸਕਦਾ, ਤੇ ਇਹ ਇਸ ਦੇ ਚੱਲਦਿਆਂ ਸ਼ਾਇਦ ਇਹ ਘਟਨਾ ਵਾਪਰੀ ਹੋਵੇ। ਬਾਕੀ ਉਹਨਾਂ ਦੀ ਜਿਵੇਂ ਮੈਂ ਕਿਹਾ ਕਿ ਉਹਨਾਂ ਦੀ ਮਿਲਟਰੀ ਨੇ ਜਿਹੜੀ ਆ ਜਾਂਚ ਸ਼ੁਰੂ ਕਰ ਦਿੱਤੀ ਆ, ਇਹਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਇਹ ਇਹਦੇ ਤੇ ਆਪਾਂ ਨਜ਼ਰ ਬਣਾ ਕੇ ਰੱਖਾਂਗੇ। ਹਾਲਾਂਕਿ ਇਹ ਬਹੁਤ ਵੱਡਾ ਈਵੈਂਟ ਆ, ਜੀਓ ਪੋਲਿਟਿਕਸ ਬਹੁਤ ਬੁਰੇ ਤਰੀਕੇ ਨਾਲ ਇਹ ਇਹ ਜਿਹੜਾ ਪਲਟਾ ਖਾ ਸਕਦੀ ਹੈ ਇਹਦੇ ਨਾਲ ਸਾਰੀ ਦੀ ਸਾਰੀ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਈਰਾਨ ਤੇ ਇਜ਼ਰਾਈਲ ਦਾ ਜਿਹੜਾ ਮਸਲਾ ਆ ਉਹ ਬਹੁਤ ਜ਼ਿਆਦਾ ਵੱਧ ਗਿਆ ਸੀ, ਜਦੋਂ ਇਜ਼ਰਾਈਲ ਦੇ ਉੱਤੇ ਈਰਾਨ ਨੇ ਤਿੰਨ ਸੌ ਤੋਂ ਜ਼ਿਆਦਾ ਜਿਹੜੀਆਂ ਮਿਜ਼ਾਈਲਸ ਤੇ ਡਰੋਨਸ ਦਾਗੇ ਆ, ਜਿਨ੍ਹਾਂ ਨੂੰ ਕਿ ਮਾਰ ਗਿਰਾਇਆ ਗਿਆ ਇਹ ਜਿਹੜਾ ਇਜ਼ਰਾਈਲ ਦੇ ਵੱਲੋਂ ਤੇ ਉਹਦੇ ਜਿਹੜੇ ਮਿੱਤਰ ਦੇਸ਼ ਨੇ ਯੂਕੇ, ਯੂ ਐਸ ਏ ਦੇ ਵੱਲੋਂ। ਤੇ ਉਸ ਤੋਂ ਬਾਅਦ ਜਿਹੜਾ ਇਜ਼ਰਾਈਲ ਨੂੰ ਬਾਰ-ਬਾਰ ਰੋਕਿਆ ਗਿਆ ਸੀਗਾ ਯੂ ਐਸ ਏ ਦੇ ਵੱਲੋਂ ਜਾਂ ਬਾਕੀ ਵੈਸਟਰਨ ਕੰਟਰੀਜ਼ ਦੇ ਵੱਲੋਂ ਕਿ ਤੁਸੀਂ ਹੁਣ ਇਹਦਾ ਪਲਟਵਾਰ ਨਾ ਕਰੋ, ਜਵਾਬ ਇਹਦਾ ਨਾ ਦਿਓ।
ਸੋ ਇਹ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਕਸ਼ੀਦਗੀ ਰਹੀ ਆ ਈਰਾਨ ਦੇ ਵਿੱਚ ਤੇ ਇਜ਼ਰਾਈਲ ਦੇ ਵਿੱਚ। ਸੋ ਇਹ ਹੁਣ ਮਸਲਾ, ਹਾਲਾਂਕਿ ਜਿਹੜਾ ਮੈਂ ਕੁਝ ਕੁ ਮੀਡੀਆ ਰਿਪੋਰਟਾਂ ਦੇਖੀਆਂ ਜਿਹਦੇ ਵਿੱਚ ਇਹ ਪਤਾ ਲੱਗਾ ਕਿ ਜਿਹੜੇ ਇਜ਼ਰਾਈਲ ਵਾਲੇ ਆ ਉਹਨਾਂ ਨੇ ਜਿਹੜਾ ਸਿੱਧੇ ਤੌਰ ਤੇ ਇਹਨਾਂ ਤੱਕ ਇਹ ਮੈਸੇਜ ਪਹੁੰਚਾਤਾ ਕਿ ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਦੱਸਦੇ ਉਧਰੋਂ ਯੂ ਐਸ ਏ ਦੇ ਵੱਲੋਂ ਵੀ ਇਸੇ ਤਰੀਕੇ ਦਾ ਮੈਸੇਜ ਗਿਆ। ਬਹੁਤ ਸਾਰੀਆਂ ਬਲੌਕਸ ਦੀ ਗੱਲ ਤਾਂ ਤੁਸੀਂ ਇੱਥੋਂ ਹੀ ਦੇਖ ਸਕਦੇ ਆ ਕਿ ਬਹੁਤ ਸਾਰੀਆਂ ਕੰਟਰੀਜ਼ ਆ ਜਿਨ੍ਹਾਂ ਨੇ ਉਹਨਾਂ ਦੀ ਮੌਤ ਤੇ ਜਿਹੜਾ ਦੁੱਖ ਦਾ ਪ੍ਰਗਟਾਵਾ ਕੀਤਾ ਜਾਂ ਆਪਣੀ ਸੰਵੇਦਨਾ ਪ੍ਰਗਟ ਕੀਤੀ ਆ। ਵਾਈਟ ਹਾਊਸ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਜਿਹੜੇ ਲੀਡਰ ਆ ਇਹਨਾਂ ਦੇ ਹੱਥਾਂ ਤੇ ਬਹੁਤ ਲੋਕਾਂ ਦਾ ਖੂਨ ਸੀਗਾ, ਜਿਹੜੇ ਰਈਸੀ ਸਾਹਿਬ ਆ। ਸੋ ਖੈਰ ਇਹ ਇੱਕ ਜਿਵੇਂ ਮੈਂ ਕਿਹਾ ਕਿ ਜੀਓ ਪੋਲਿਟਿਕਸ ਦੇ ਵਿੱਚ ਬਹੁਤ ਡਿਫਰੈਂਟ ਤਰੀਕੇ ਨਾਲ ਹੁਣ ਸਾਰੇ ਜਿਹੜੇ ਇਹ ਇਵੈਂਟ ਹੋ ਰਹੇ ਨੇ। ਉੱਧਰੋਂ ਯੂਕਰੇਨ ਦੇ ਉੱਤੇ ਬਹੁਤ ਤੇਜ਼ੀ ਨਾਲ ਜਿਹੜਾ ਜ਼ਿਆਦਾ ਜਿਹੜਾ ਉਹਨਾਂ ਨੇ ਆਪਣੀ ਸ਼ਿੱਦਤ ਦੇ ਵਿੱਚ ਵਾਧਾ ਕਰਤਾ ਆ ਜਿਹੜਾ ਰਸ਼ੀਆ ਨੇ ਅਟੈਕਸ ਦਾ। ਸੋ ਉਹ ਉੱਤੇ ਆਪਾਂ ਨਿਗਾਹ ਬਣਾਈ ਰੱਖਾਂਗੇ। ਸੋ ਹੁਣ ਕਿਉਂਕਿ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਭਾਰਤ ਦੇ ਵਿੱਚ ਲਗਾਤਾਰ ਜਿਹੜਾ ਖਬਰਾਂ ਦਾ ਦੌਰ ਦੌਰਾ ਜਾਰੀ ਹੈ ਤੇ ਪੰਜਵੇਂ ਚਰਨ ਦੇ ਵਿੱਚ ਜੀ ਸੋਮਵਾਰ ਨੂੰ ਛੇ ਰਾਜਾਂ ਦੇ ਵਿੱਚ ਤੇ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਜਿਹੜੀ ਆ ਉਣੰਜਾ ਸੀਟਾਂ ਤੇ VOTING ਹੋਈ ਆ। ਇਸ ਵਾਰ ਜਿਹੜੀ ਆ ਐਟ the moment ਜਿਹੜੀ ਸਥਿਤੀ ਆ ਉਹ ਸਤਵੰਜਾ ਪੁਆਇੰਟ ਪੰਜ ਪ੍ਰਤੀਸ਼ਤ ਜਿਹੜਾ ਵੋਟ ਪਰਸੈਂਟ ਦੱਸਿਆ ਜਾ ਰਿਹਾ। ਪੰਜਵੇਂ ਫੇਜ਼ ਦੇ ਵਿੱਚ ਜਿਹੜੀਆਂ ਮਹਾਰਾਸ਼ਟਰ ਦੀਆਂ ਸਾਰੀਆਂ ਸੀਟਾਂ ਭੁਗਤ ਗਈਆਂ ਨੇ। ਸੋ ਮਹਾਰਾਸ਼ਟਰ ਦੀਆਂ ਸਾਰੀਆਂ ਸੀਟਾਂ ਤੇ VOTING ਹੋ ਗਈ ਆ ਤੇ ਇਸ ਵਾਰ ਜਿਹੜਾ ਪੱਛਮੀ ਬੰਗਾਲ ਦੇ ਵਿੱਚ ਵੀ ਜਿਹੜੀ ਆ ਇਸ ਵਾਰ ਵੋਟਾਂ ਪਈਆਂ ਤੇ ਨਾਲ ਦੀ ਨਾਲ ਮਹਾਰਾਸ਼ਟਰ, ਬਿਹਾਰ, ਝਾਰਖੰਡ, ਉੜੀਸਾ, ਉੱਤਰ ਪ੍ਰਦੇਸ਼, ਜੰਮੂ ਕਸ਼ਮੀਰ ਤੇ ਲੱਦਾਖ। ਜੰਮੂ ਕਸ਼ਮੀਰ ਦੇ ਵਿੱਚ ਹਾਲਾਂਕਿ ਬਾਕੀ ਸਟੇਟਾਂ ਦੇ ਨਾਲੋਂ ਘੱਟ ਹੈ, ਪਰ ਇਸ ਵਾਰ ਵੀ, ਪਿਛਲੀ ਵਾਰ ਵੀ ਆਪਾਂ ਕਸ਼ਮੀਰ ਦੇ ਅੰਕੜੇ ਤੁਹਾਡੇ ਨਾਲ ਸਾਂਝੇ ਕੀਤੇ ਸੀਗੇ ਕਿ ਉੱਥੇ ਧਾਰਾ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ ਪਹਿਲੀ ਵਾਰ ਚੋਣਾਂ ਹੋ ਰਹੀਆਂ ਨੇ ਤੇ ਪਿਛਲੀ ਵਾਰ ਵੀ ਜਿਹੜਾ ਪਿਛਲੀ ਗੇੜ ਦੇ ਵਿੱਚ ਜਿਹੜੀ ਕਸ਼ਮੀਰ ਦੇ ਵਿੱਚ VOTING ਹੋਈ ਆ ਸਭ ਤੋਂ ਜ਼ਿਆਦਾ VOTING ਰਹੀ ਸੀ। ਇਸ ਵਾਰ ਵੀ ਹਾਲਾਂਕਿ ਹੈਗੀ ਚੁਰੰਜਾ ਪੁਆਇੰਟ ਇੱਕੀ ਪ੍ਰਤੀਸ਼ਤ ਆ, ਪਰ ਜੇਕਰ ਆਪਾਂ ਵੀਹ ਸੌ ਉੱਨੀ ਦਾ VOTING percent ਦੇਖੀਏ ਤਾਂ ਚੌਂਤੀ ਪੁਆਇੰਟ ਛੇ ਪ੍ਰਤੀਸ਼ਤ ਤੋਂ ਵੱਧ ਕੇ ਇਸ ਵਾਰ ਚੁਰੰਜਾ ਪੁਆਇੰਟ ਇੱਕੀ ਪ੍ਰਤੀਸ਼ਤ ਜਿਹੜੀ ਆ VOTING percent ਰਿਹਾ। ਇਹ ਆਪਣੇ ਉਮਰ ਅਬਦੁੱਲਾ ਸਾਹਿਬ ਆ ਜਿਹੜੇ ਉਹ ਲੜ ਰਹੇ ਨੇ ਇੱਥੋਂ ਤੇ ਇਹਦੇ ਨਾਲ ਨਾਲ ਰਾਹੁਲ ਗਾਂਧੀ ਸਾਹਿਬ ਦੀ ਜਿਹੜੀ ਸੀਟ ਆ ਉਹਦੇ ਤੇ ਵੀ VOTING ਹੋ ਗਈ ਆ, ਅਮੇਠੀ ਵਾਲੀ ਤੇ ਵੀ ਹੋ ਗਈ ਆ ਜਿੱਥੇ ਸਮ੍ਰਿਤੀ ਇਰਾਨੀ ਜੀ ਆ, ਲਖਨਊ ਦੀ ਸੀਟ ਆ ਜਿੱਥੇ ਰਾਜਨਾਥ ਸਿੰਘ ਜੀ ਆ, ਉੱਥੋਂ ਵੀ ਉੱਥੇ ਵੀ VOTING ਹੋ ਗਈ ਆ। ਸੋ ਕਾਫੀ ਅਹਿਮ ਸੀਟਾਂ ਨੇ ਤੇ ਬਾਕੀ ਦੇਖਦੇ ਆ ਇਹ ਹੁਣ ਜਿਹੜਾ ਚਾਰ ਜੂਨ ਨੂੰ ਨਤੀਜੇ ਕਿੱਦਾਂ ਦੇ ਆਉਂਦੇ ਨੇ। ਬਹੁਤ ਸਾਰੀਆਂ ਕਿਆਸ ਰਾਈਆਂ ਤਾਂ ਖੈਰ ਚੱਲ ਹੀ ਰਹੀਆਂ। ਅੱਛਾ, ਨਤੀਜਿਆਂ ਨੂੰ ਲੈ ਕੇ ਜਿਹੜੀ ਆਪਾਂ ਜੇਕਰ ਗੱਲ ਕਰੀਏ ਤਾਂ ਲਗਾਤਾਰ ਇਹ ਗੱਲ ਹੁੰਦੀ ਰਹੀ ਆ ਕਿ ਵੀ BJP ਨੇ ਬਹੁਤ ਆਸਾਨੀ ਨਾਲ ਇਹ ਚੋਣਾਂ ਜਿੱਤ ਜਾਣੀਆਂ। ਉਸ ਤੋਂ ਬਾਅਦ ਜਿੱਦਾਂ ਦੇ ਜਿੱਦਾਂ ਦੇ ਇਹਨਾਂ ਦੇ ਬਿਆਨ ਆਉਣੇ ਸ਼ੁਰੂ ਹੋਏ ਪ੍ਰਧਾਨ ਮੰਤਰੀ ਮੋਦੀ ਦੇ, ਉਹਨੂੰ ਲੈ ਕੇ ਲੋਕਾਂ ਦੇ ਵਿੱਚ ਜਿਹੜੇ ਆ ਖਦਸ਼ਾਤ ਵਧੇ ਕਿ ਕਿਤੇ ਭਾਜਪਾ ਜਿਹੜੀ ਆ ਹਾਰਨ ਦੀ ਕਗਾਰ ਤੇ ਤਾਂ ਨਹੀਂ। ਸੋ ਇਹਨੂੰ ਲੈ ਕੇ ਆਪਾਂ ਤੁਹਾਡੇ ਨਾਲ ਇਹ ਗੱਲ ਲਗਾਤਾਰ ਕੀਤੀ ਸੀਗੀ ਕਿ ਜੇਕਰ ਭਾਜਪਾ ਹਾਰਦੀ ਆ ਜਾਂ ਉਹਨਾਂ ਦੀ ਸੀਟਾਂ ਘੱਟ ਹੁੰਦੀਆਂ ਤੇ ਉਹਦੇ ਵਿੱਚ ਇੱਕ ਵੱਡੀ ਵਜ੍ਹਾ ਇਹ ਹੋ ਸਕਦੀ ਆ ਕਿ ਇਹਨਾਂ ਦੀ ਇਨਫਾਈਟਿੰਗ ਜਾਂ ਆਰਐਸਐਸ ਵਾਲੇ ਵੀ ਇਸ ਗੱਲ ਤੋਂ ਖੁਸ਼ ਨਾ ਹੋਣ ਜਿਸ ਤਰੀਕੇ ਦੀ ਸਾਰੀ ਸੈਂਟਰਲਾਈਜੇਸ਼ਨ ਹੋ ਰਹੀ ਆ, ਪਾਵਰ ਇੱਕ ਜਗ੍ਹਾ ਤੇ ਇਕੱਠੀ ਹੋ ਰਹੀ ਆ। ਸੋ ਇਹਨੂੰ ਲੈ ਕੇ ਬੀਤੇ ਦਿਨਾਂ ਦੇ ਵਿੱਚ ਜਿਹੜੇ ਨੱਡਾ ਸਾਹਿਬ ਆ, ਉਹਨਾਂ ਦੀ jp ਨੱਡਾ ਸਾਹਿਬ ਜਿਹੜੇ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਦੀ ਇੱਕ ਇੰਟਰਵਿਊ ਹੁੰਦੀ ਇੰਡੀਅਨ ਐਕਸਪ੍ਰੈਸ ਦੇ ਨਾਲ, ਜਿੱਥੇ ਉਹਨਾਂ ਨੂੰ ਜਿਹੜਾ ਕਿਹਾ ਜਾਂਦਾ R S S ਦੀ ਸਪੋਰਟ ਦੀ ਗੱਲ ਕੀਤੀ ਜਾਂਦੀ ਆ, BJP ਨੂੰ ਆਰ ਐਸ ਐਸ ਦੀ ਸਪੋਰਟ ਦੀ ਗੱਲ ਜਦੋਂ ਕੀਤੀ ਜਾਂਦੀ ਆ ਤਾਂ ਨੱਡਾ ਸਾਹਿਬ ਇਹ ਜਵਾਬ ਦਿੰਦੇ ਨੇ, ਆਰ ਐਸ ਐਸ ਵਾਲੇ ਆਪਣਾ ਜਿਹੜਾ ਆਈਡੀਓਲੋਜੀਕਲੀ ਆਪਣਾ ਕੰਮ ਕਰਦੇ ਆ, ਅਸੀਂ ਆਪਣਾ ਕੰਮ ਕਰਦੇ ਆ ਤੇ ਅਸੀਂ ਹੁਣ ਆਪਣੇ ਜਿਹੜੇ ਅਫੇਅਰਸ ਆ ਉਹਨਾਂ ਨੂੰ ਆਪਣੇ ਤਰੀਕੇ ਨਾਲ ਸੰਭਾਲਦੇ ਆ। ਜਿਹੜੀ ਆਰ ਐਸ ਐਸ ਆ ਉਹ ਇੱਕ ਕਲਚਰਲ ਤੇ ਸੋਸ਼ਲ ਆਰਗੇਨਾਈਜੇਸ਼ਨ ਆ ਤੇ ਅਸੀਂ ਇੱਕ ਪੋਲੀਟੀਕਲ ਆਰਗੇਨਾਈਜੇਸ਼ਨ ਆ। ਤੇ ਪਹਿਲਾਂ ਪਹਿਲਾਂ ਇਹਨਾਂ ਨੇ ਕਿਹਾ ਕਿ ਪਹਿਲਾਂ ਪਹਿਲਾਂ ਸਾਨੂੰ ਜਿਹੜਾ ਉਹਨਾਂ ਦੀ ਜ਼ਰੂਰਤ ਸੀਗੀ ਤੇ ਹੁਣ ਅਸੀਂ ਜਿਹੜਾ ਉਹ ਅੱਗੇ ਜਿਹੜਾ ਵੱਧ ਚੁੱਕੇ ਹਾਂ, ਸੋ ਹੁਣ ਅਸੀਂ ਜ਼ਿਆਦਾ ਅੱਗੇ ਵੱਧ ਗਏ ਹਾਂ। ਸੋ ਇਹ ਜਿਹੜਾ ਇਸ ਬਿਆਨ ਨੂੰ ਹੁਣ ਆਰ ਐਸ ਐਸ ਵਾਲੇ ਕਿਵੇਂ ਦੇਖਦੇ ਨੇ, ਇਹ ਵੀ ਕਾਫੀ ਅਹਿਮ ਰਹੇਗਾ। ਪਰ ਲੱਗ ਰਿਹਾ ਕਿ ਜਿਹੜੀਆਂ ਆਪਸੀ ਖਲਸ਼ਾਂ ਕਿਤੇ ਨਾ ਕਿਤੇ ਤਾਂ ਹੈਗੀਆਂ ਤਾਂ ਜ਼ਰੂਰ ਆ, ਚਾਹੇ ਉਹ ਜਿਹੜੀ ਇਹਨਾਂ ਦੀ BJP ਦੀ ਟੌਪ ਦੀ ਲੀਡਰਸ਼ਿਪ ਆ, ਜਿਹੜੀ ਕਿ ਆਫਟਰ ਨਰਿੰਦਰ ਮੋਦੀ ਸਾਹਿਬ ਤੇ ਉਸ ਤੋਂ ਬਾਅਦ ਅਮਿਤ ਸ਼ਾਹ ਸਾਹਿਬ ਤੇ ਉਸ ਤੋਂ ਬਾਅਦ that's it, ਉਸ ਤੋਂ ਬਾਅਦ ਕੋਈ ਹੈ ਨਹੀਂ। ਤੇ ਤਾਂ ਬਾਕੀ ਜਿਹੜੀ ਲੀਡਰਸ਼ਿਪ ਆ ਉਹ ਵੀ ਚੁੱਪ ਆ ਸਾਰੀ। ਇੱਧਰੋਂ ਆਰ ਐਸ ਐਸ ਦੇ ਬਾਰੇ ਵੀ ਇਸ ਤਰੀਕੇ ਦਾ ਬਿਆਨ, ਇਹਨਾਂ ਦੀ ਇਨਫਾਈਟਿੰਗ ਕਿਸ ਤਰੀਕੇ ਦੀ ਆ, ਉਹ ਉਹਦਾ ਕਿੰਨਾ ਕੁ ਨੁਕਸਾਨ ਇਹਨਾਂ ਨੂੰ ਹੋ ਸਕਦਾ, ਜਾਂ ਜਿਹੜਾ ਪ੍ਰਧਾਨ ਮੰਤਰੀ ਦੇ ਵੱਲੋਂ ਇਸ ਤਰੀਕੇ ਦੇ ਬਿਆਨਬਾਜ਼ੀ ਕੀਤੀ ਗਈ ਆ, ਕਿਤੇ ਉਹਦੀ ਵਜ੍ਹਾ ਇਹੀ ਤਾਂ ਨਹੀਂ ਜਿਹੜਾ ਬਾਰ-ਬਾਰ ਕਿਹਾ ਜਾ ਰਿਹਾ ਕਿ BJP ਦਾ ਕੇਡਰ ਜਿਹੜਾ ਬਾਹਰ ਨਹੀਂ ਨਿਕਲ ਰਿਹਾ। ਸੋ ਇਹ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਕੀ ਕੁਝ ਬਦਲਾਅ ਹੁੰਦੇ ਨੇ। ਹਾਲਾਂਕਿ ਜਿਹੜੇ ਪ੍ਰਸ਼ਾਂਤ ਕਿਸ਼ੋਰ ਸਾਹਿਬ ਨੇ, ਜਿਹੜਾ ਕਾਫੀ ਜਿਨ੍ਹਾਂ ਨੇ ਪਹਿਲੀ ਵਾਰ ਜਿਹੜੇ ਨਰਿੰਦਰ ਮੋਦੀ ਸਾਹਿਬ ਨੂੰ ਵੀਹ ਸੌ ਚੌਦਾਂ ਦੇ ਵਿੱਚ ਜਿਨ੍ਹਾਂ ਨੇ ਜਿਤਾਉਣ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਸੀ, ਉਹਨਾਂ ਦਾ ਇਹ ਕਹਿਣਾ ਕਿ ਮੋਰ ਔਰ ਲੈਸ ਜਿਹੜੀ BJP ਦੀ ਵਾਪਸੀ ਹੋ ਰਹੀ ਆ ਤੇ ਬਹੁਤ ਹੇਠਾਂ ਉੱਤੇ ਸੀਟਾਂ ਹੋ ਸਕਦੀਆਂ ਥੋੜ੍ਹੀਆਂ ਬਹੁਤ, ਅਦਰਵਾਈਜ਼ ਜਿਹੜਾ ਭਾਜਪਾ ਉਹ ਜਿਹੜਾ ਸਹੀ ਆਪਣੀ ਉਹਨੂੰ ਕੋਈ ਖਾਸ ਸਮੱਸਿਆ ਹੈ ਨਹੀਂ। ਤੇ ਇਹ ਵੀ ਉਹਨਾਂ ਨੇ ਕਿਹਾ ਕਿ ਜਦੋਂ ਭਾਜਪਾ ਜਾਂ ਖਾਸ ਕਰਕੇ ਨਰਿੰਦਰ ਮੋਦੀ ਸਾਹਿਬ ਦੇ ਬਾਬਤ ਉਹਨਾਂ ਨੇ ਕਿਹਾ ਕਿ ਜਦੋਂ ਇਹ ਬਹੁਤ ਇਸ ਤਰੀਕੇ ਦੇ ਸੰਕੇਤ ਦੇਣ ਕਿ ਅਸੀਂ ਹਾਰਨ ਜਾ ਰਹੇ ਹਾਂ ਤੇ ਆਪਣੇ ਵਰਕਰਾਂ ਨੂੰ ਕਹਿਣ ਕਿ ਤੁਹਾਡੇ ਤੇ ਹੀ ਆ ਬਸ ਕਹਾਣੀ, ਨਹੀਂ ਤਾਂ ਆਪਾਂ ਹਾਰੇ ਪਏ ਆ, ਤੇ ਇਹ ਵੈਸੇ ਕੰਫਰਟੇਬਲੀ ਜਿਹੜੇ ਆ ਇਹ ਇਹ ਹੁੰਦੇ ਆ, ਇਹਨਾਂ ਦੀ ਸਥਿਤੀ ਚੰਗੀ ਹੁੰਦੀ ਹੈ। ਇਹਨਾਂ ਨੇ ਇੱਕ ਇਸ ਤਰੀਕੇ ਦੀ ਇੱਕ ਗੱਲ ਇੱਕ ਵਾਰ ਗੁਜਰਾਤ ਦੇ ਇੱਕ ਸੀਨੀਅਰ ਜਰਨਲਿਸਟ ਉਹ ਵੀ ਕਹਿ ਰਿਹਾ ਸੀ ਕਿ ਜਦੋਂ ਕਈ ਵਾਰ ਇਹਨਾਂ ਦੀ ਸਥਿਤੀ ਚੰਗੀ ਹੁੰਦੀ ਹੈ ਤਾਂ ਵੀ ਇਹ ਵਰਕਰਾਂ ਤੱਕ ਇਸ ਤਰੀਕੇ ਦਾ ਸੰਦੇਸ਼ ਲਾ ਦਿੰਦੇ ਨੇ ਕਿ ਭਾਈ ਸਾਡੀ ਸਥਿਤੀ ਕੋਈ ਖਾਸ ਚੰਗੀ ਨਹੀਂ ਹੈਗੀ, ਤਾਂ ਕਿ ਜਿਹੜਾ VOTING percent ਦੇ ਵਿੱਚ ਹੋਰ ਵਾਧਾ ਹੋਵੇ। ਸੋ ਖੈਰ ਇਹ ਸਾਰੀਆਂ ਚੀਜ਼ਾਂ ਤਾਂ ਸਾਨੂੰ ਹੁਣ ਚਾਰ ਜੂਨ ਨੂੰ ਪਤਾ ਲੱਗਣਾ, ਪਰ ਇਹ ਕਾਫੀ ਇੰਟਰਸਟਿੰਗ ਆ ਇਸ ਤਰੀਕੇ ਦਾ ਬਿਆਨ ਆਉਣਾ jp ਨੱਡਾ ਸਾਹਿਬ ਦੇ ਵੱਲੋਂ। ਅਜੇ ਤਿੰਨ ਚਰਨਾਂ ਦੇ ਵਿੱਚ VOTING ਰਹਿੰਦੀ ਸੀ, ਜਿਹੜਾ ਪੰਜਵੇਂ ਚਰਨ ਤੋਂ ਪਹਿਲਾਂ ਉਹਨਾਂ ਦੀ ਇਹ ਇੰਟਰਵਿਊ ਆਈ ਸੀ। ਤੇ ਖੈਰ ਇਹਦੇ ਨਾਲ ਨਾਲ ਜਿਹੜੀ ਆਪਾਂ ਪਹਿਲਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀਗੀ ਕਿ ਕੀ BJP ਦੇ ਵੱਲੋਂ ਜਿਸ ਤਰੀਕੇ ਦੀਆਂ ਇਹਨਾਂ ਦੇ ਲੀਡਰਸ ਦੇ ਵੱਲੋਂ ਪੰਜਾਬ ਦੇ ਅੰਦਰ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ ਉਹ ਕਿੱਧਰ ਨੂੰ ਸੰਕੇਤ ਦੇ ਰਹੇ ਨੇ। ਰਵਨੀਤ ਬਿੱਟੂ ਸਾਹਿਬ ਨੇ ਜਿਵੇਂ ਇੱਕ ਤਾਂ ਗੱਦਾਰੀ ਵਾਲੀ ਗੱਲ ਕਹੀ, ਇੱਕ ਦੂਸਰਾ ਦੂਸਰਾ ਉਹਨਾਂ ਨੇ ਕਿਹਾ ਕਿ ਤੁਸੀਂ ਵੋਟਾਂ ਪੈ ਲੈਣ ਦਿਓ। ਅੱਛਾ ਫਿਰ ਉਹਨਾਂ ਨੇ ਕਿਹਾ ਕਿ ਫੇਰ ਨਾ ਕਿਹੋ ਕਿ ਸਾਨੂੰ ਡਿਬਰੂਗੜ੍ਹ ਭੇਜਤਾ। ਤੇ ਇਹ ਕਿੱਧਰ ਨੂੰ ਉਹ ਜਿਹੜਾ ਸਾਰੇ ਇਸ਼ਾਰੇ ਕਰ ਰਹੇ ਨੇ, ਇਹ ਬਹੁਤ ਹੀ ਜਿਹੜਾ ਤਸ਼ਵੀਸ਼ਨਾਕ ਗੱਲ ਹੈ। hans raj hans ਸਾਹਿਬ ਬਾਅਦ ਵਿੱਚ ਉਹਨਾਂ ਨੇ ਕਿਹਾ ਜੀ ਉਹ ਤਾਂ ਮੈਨੂੰ ਜਿਹੜਾ ਮੇਰਾ ਵਰਕਰ ਆ ਉਹਦੇ ਖਿਲਾਫ ਬੜੀ ਗਲਤ ਬਿਆਨਬਾਜ਼ੀ ਕੀਤੀ ਜਾਂ ਉਹਨੂੰ ਗਾਲਾਂ ਕੱਢੀਆਂ ਗਈਆਂ, ਇਸ ਕਰਕੇ ਮੈਂ ਤਲਖੀ ਦੇ ਵਿੱਚ ਆ ਗਿਆ ਸੀਗਾ। ਬਾਅਦ ਵਿੱਚ ਉਹਨਾਂ ਨੇ ਕਿਹਾ ਮੈਂ ਕਿਹੜਾ ਦੁੱਲਾ ਭੱਟੀ ਹਾਂ ਜੀ, ਮੈਂ ਤਾਂ ਚੋਣਾਂ ਤੋਂ ਬਾਅਦ ਵੀ ਇੱਥੇ ਹੀ ਰਹਿਣਾ ਤੇ ਕੁਛ ਸਾਡੇ 'ਚ ਬਦਲਾਵ ਨਹੀਂ ਆਉਣਾ, ਤੇ ਮੈਂ ਇਹ ਕਹਿ ਰਿਹਾ ਸੀ ਕਿ ਜਿਹੜਾ ਵੀ ਤੁਸੀਂ ਗਾਲਾਂ ਨਾ ਕੱਢੋ। ਉੱਧਰੋਂ ਮੰਨਾ ਸਾਹਿਬ ਕਹਿ ਰਹੇ ਨੇ ਅਸੀਂ ਬੇਤੁਕੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ।
ਵੈਸੇ ਜੇ ਇਹਨਾਂ ਨੇ ਜਵਾਬ ਦੇਣੇ ਹੋਣ ਜੀ, ਜਵਾਬ ਤਾਂ ਚਲੋ ਜਿਹੜੇ ਕਿਸਾਨ ਆ ਜਾਂ ਕਿਸਾਨ ਆਰਗੇਨਾਈਜੇਸ਼ਨਸ ਆ, ਉਹਨਾਂ ਨੇ ਆਲਰੇਡੀ ਕਿਹਾ ਹੋਇਆ ਕਿ ਆਹ ਆਹ ਸਾਡੇ ਸਵਾਲ ਆ। ਜੇਕਰ ਇਹਨਾਂ ਨੇ ਇਦਾਂ ਹੀ ਕਰਨੀ ਹੋਵੇ ਤਾਂ ਇੱਕ ਦਿਨ ਪ੍ਰੈਸ ਕਾਨਫਰੰਸ ਕਰਨ ਤੇ ਉਹ ਜਿਹੜੇ ਚਾਰ ਪੰਜ ਮੇਨ ਸਵਾਲ ਆ ਉਹਨਾਂ ਦੇ ਜਵਾਬ ਦੇ ਦੇਣ ਵੀ ਇਹ ਕੀ ਉਹਦੇ ਬਾਰੇ ਸੋਚਦੇ ਆ। ਚਲੋ ਜਵਾਬ ਨਹੀਂ ਦੇ ਸਕਦੇ, ਐਟਲੀਸਟ ਇੰਨਾ ਹੀ ਕਹਿ ਦਿਓ ਕਿ ਅਸੀਂ ਇਹਨਾਂ ਚੀਜ਼ਾਂ ਨਾਲ ਨਹੀਂ ਸਹਿਮਤ। ਜਿਹੜੇ ਹਰਿਆਣੇ ਦੇ ਵਿੱਚ ਜੋ ਕੁਝ ਵੀ ਹੋਇਆ ਉਹ ਤੁਹਾਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ, ਬਾਕੀ ਉਹ ਨੌਜਵਾਨ ਸਾਡਾ ਸ਼ੁਭਕਰਨ ਮਾਰਿਆ ਗਿਆ ਤੇ ਜਿਹੜੇ ਨੌਜਵਾਨ ਅੰਨ੍ਹੇ ਹੋ ਗਏ, ਕਿੰਨਿਆਂ ਦੇ ਟਰੈਕਟਰ ਤੋੜਤੇ। ਐਟਲੀਸਟ ਇੱਦਾਂ ਤਾਂ ਕਹਿ ਹੀ ਸਕਦੇ ਨਾ ਆ ਕੇ ਤੁਸੀਂ ਵੀ ਹਰਿਆਣਾ ਗਵਰਨਮੈਂਟ ਜੋ ਕਿ ਭਾਜਪਾ ਦੀ ਹੈ ਕਿ ਉਹਨਾਂ ਨੇ ਗਲਤ ਕੀਤਾ, ਅਸੀਂ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਸਹਿਮਤ, ਤੇ ਐਟਲੀਸਟ ਇੰਨਾ ਹੀ ਕਹਿ ਦਿਓ। ਤੇ ਤੁਸੀਂ ਤਾਂ ਇਹ ਫਿਰ ਜੇਕਰ ਤੁਸੀਂ ਐਜ਼ ਅ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਦੂਸਰੇ ਨੂੰ ਸਵਾਲ ਕਰਨ ਦਾ ਵੀ ਨਹੀਂ ਮੌਕਾ ਦੇਣਾ, ਤੁਸੀਂ ਜਿਹੜਾ ਹਰੇਕ ਚੀਜ਼ ਨੂੰ ਜਿਹੜਾ ਉਹਨੂੰ ਦੂਸਰੇ ਪਾਸੇ ਨੂੰ, ਜਿੱਦਾਂ ਹੁਣ ਬਿੱਟੂ ਸਾਹਿਬ ਕਹਿ ਰਹੇ ਨੇ, ਇਹਦੀ ਦੇਖਦੇ ਹਾਂ ਕਿੰਨੇ ਕੁ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਨੇ ਜਾਖੜ ਸਾਹਿਬ, ਕਿ ਉਹ ਕਹਿੰਦੇ ਨੇ ਕਿ ਤੁਹਾਨੂੰ ਡਿਬਰੂਗੜ੍ਹ ਭੇਜ ਦੇਣਾ ਜਾਂ ਨਾਂ ਨੂੰ ਨੋਟ ਕਰੋ ਵੀ ਚਾਰ ਜੂਨ ਨੂੰ ਦੇਖਦੇ ਹਾਂ, ਕੱਲ੍ਹ ਨੂੰ ਇਹਨਾਂ ਦੀ ਲੈਂਦੇ ਹਾਂ ਖਬਰ। ਤਾਂ ਫਿਰ ਇਹਦੇ ਤੋਂ ਸਾਰੇ ਕਿਸ ਤਰੀਕੇ ਦੇ ਸੰਕੇਤ ਮਿਲ ਰਹੇ ਨੇ। ਤੇ ਖਾਸ ਕਰਕੇ ਜਿਵੇਂ ਪਹਿਲਾਂ ਹੰਸ ਸਾਹਿਬ ਨੇ ਵੀ ਕਿਹਾ ਸੀ, ਉਹਨਾਂ ਨੇ ਵੀ ਇਸ ਤਰੀਕੇ ਦੇ ਜਿਹੜਾ ਟੋਨ ਦੇ ਵਿੱਚ ਕਿਹਾ ਕਿ ਜਿਹੜਾ ਕਿਸਾਨਾਂ ਦਾ ਤੇ ਜਿਹੜਾ ਵੀ ਦਲਿਤਾਂ ਵਾਲਾ ਰੌਲਾ, ਕਿਸਾਨਾਂ ਤੇ ਮਜ਼ਦੂਰਾਂ ਵਾਲਾ ਰੌਲਾ, ਉਧਰੋਂ ਇਹਨਾਂ ਦੀ ਜਿਹੜੀ ਇੱਕ ਟੋਨ ਨਜ਼ਰ ਆ ਰਹੀ ਹੈ ਕਿ ਕਿਤੇ ਨਾ ਕਿਤੇ ਇਸ ਚੀਜ਼ ਨੂੰ ਅਲੱਗ ਕੀਤਾ ਜਾ ਰਿਹਾ ਕਿ ਕਿਸਾਨਾਂ ਨੂੰ ਅਲੱਗ ਕਰ ਦਿਓ ਤੇ ਜਿਹੜਾ ਮਜ਼ਦੂਰਾਂ ਵਾਲਾ ਸੈਕਸ਼ਨ ਆ ਜਾਂ ਦਲਿਤਾਂ ਵਾਲਾ ਸੈਕਸ਼ਨ ਆ ਉਹਨੂੰ ਅਲੱਗ ਕਰ ਦਿਓ। ਤੇ ਕਿਉਂਕਿ ਹੈਗੀ ਤਾਂ ਇਹ ਬਹੁਤ ਹੀ ਅਨਫੋਰਚੂਨੇਟ ਗੱਲ ਆ ਬਾਬੇ ਨਾਨਕ ਦੀ ਧਰਤੀ ਦੇ ਉੱਤੇ, ਪਰ ਸਾਨੂੰ ਪਤਾ ਕਿ ਜਾਤ ਪਾਤ ਜਿਹੜੀ ਆ ਉਹ ਐਗਜ਼ਿਸਟ ਕਰਦੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਉਹਨੂੰ ਕੋਈ ਉਹ ਇਹ ਜਿਹੜੀਆਂ ਫਾਲਟ ਲਾਈਨਸ ਹੁੰਦੀਆਂ ਕਿਸੇ ਵੀ ਸਟੇਟ ਦੇ ਅੰਦਰ, ਉਹਨੂੰ ਇਸ ਤਰੀਕੇ ਨਾਲ ਵਰਤਣਾ ਵੈਸੇ ਭਾਜਪਾ ਨੂੰ ਬਹੁਤ ਚੰਗੇ ਤਰੀਕੇ ਨਾਲ ਆਉਂਦਾ। ਸੋ ਇਹਨੂੰ ਪੰਜਾਬ ਦੇ ਲੋਕੀ ਕਿੱਦਾਂ ਸਮਝਦੇ ਆ ਜਾਂ ਉਹ ਇਸ ਤਰੀਕੇ ਨੂੰ ਇਹਨੂੰ ਕਿੱਦਾਂ ਟੈਕਲ ਕਰਦੇ ਆ, ਇਹ ਬਹੁਤ ਹੀ ਅਹਿਮ ਰਹੇਗਾ ਦੇਖਣਾ। ਪਰ ਇਹ ਬਹੁਤ ਜ਼ਰੂਰੀ ਆ ਕਿ ਆਪਾਂ ਬਹੁਤ ਵਾਰ ਇੱਥੇ ਗੱਲ ਕੀਤੀ ਆ ਕਿ ਕਿਸਾਨਾਂ ਦੇ ਲਈ ਵੀ ਜਾਂ ਜਿਹੜੀ ਧਿਰ ਪ੍ਰੋਟੈਸਟ ਕਰ ਰਹੀ ਆ ਕਿ ਉਹ ਇਸ ਚੀਜ਼ ਨੂੰ ਬਹੁਤ ਸੰਭਲ ਕੇ ਚੱਲਣ, ਉਹਨਾਂ ਦੇ ਉੱਤੇ ਇਸ ਤਰੀਕੇ ਦਾ ਕੋਈ ਇਲਜ਼ਾਮ ਨਾ ਆਵੇ ਕਿ ਉਹ ਉਹਨਾਂ ਦੇ ਚੱਲਦਿਆਂ ਜਿਹੜਾ ਕਿਸੇ ਵੀ ਡੈਮੋਕ੍ਰੈਟਿਕ ਕੰਮ ਦੇ ਵਿੱਚ ਅੜਚਣ ਪੈ ਰਹੀ ਆ ਤੇ ਉਹਨਾਂ ਦੇ ਉੱਤੇ ਇਹ ਇਲਜ਼ਾਮ ਲਗਾ ਕੇ ਇਹ ਆਸਾਨੀ ਨਾਲ ਬਚ ਨਾ ਜਾਣ। ਸੋ ਖੈਰ ਬਹੁਤ ਸਾਰੇ ਹੋਰ ਮਸਲੇ ਆ, ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ ਜੀ। YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।